5 ਜੁਲਾਈ 2024, ਦਿਨ ਹੈ ਸ਼ੁੱਕਰਵਾਰ, ਆ ਰਹੀ ਹੈ ਮੱਸਿਆ। ਵੈਸੇ ਤਾਂ ਮੱਸਿਆ ਹਰ ਮਹੀਨੇ ਦੀ ਹੀ ਇੰਪੋਰਟੈਂਟ ਰਹਿੰਦੀ ਹੈ, ਪਰ ਇਸ ਵਾਰ ਦੀ ਮੱਸਿਆ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨਜ਼ਰ ਲੱਗੀ ਹੋਈ ਹੈ, ਨਜ਼ਰ ਦੋਸ਼ ਦੇ ਕਾਰਨ ਹਮੇਸ਼ਾ ਪਰੇਸ਼ਾਨ ਰਹਿੰਦੇ ਹਨ ਤੇ ਜੋ ਲੋਕ ਬਹੁਤ ਜ਼ਿਆਦਾ ਪੈਸਾ ਕਮਾਉਣਾ ਚਾਹੁੰਦੇ ਹਨ। ਨਜ਼ਰ ਉਤਾਰਨ ਵਾਸਤੇ ਤੁਸੀਂ ਕੀ ਕਰਨਾ ਹੈ? 5 ਜੁਲਾਈ ਨੂੰ ਇੱਕ ਮੁੱਠੀ ਰਾਈ ਦੀ ਲੈ ਕੇ 6 ਵਾਰੀ ਆਪਣੇ ਸਿਰ ਤੋਂ ਐਂਟੀ ਕਲੌਕਵਾਈਜ਼ ਘੁਮਾਉਣਾ ਹੈ ਤੇ ਉਸ ਰਾਈ ਨੂੰ ਗਲੀ ਵਿੱਚ ਜਿੱਥੇ ਲੋਕੀ ਲੰਘਦੇ ਹੋਣ, ਉੱਥੇ ਸੁੱਟ ਦੇਣਾ ਹੈ। ਲੋਕਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ, ਤੁਹਾਡਾ ਫਾਇਦਾ ਹੋਏਗਾ। ਜਿੰਨੀ ਵੀ ਨਜ਼ਰ ਲੱਗੀ ਹੋਏਗੀ, ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕ ਉਹਦੇ ਉੱਪਰੋਂ ਨਿਕਲਣਗੇ, ਤੁਹਾਡੀ ਸਾਰੀ ਨਜ਼ਰ ਤੋਂ ਸੰਬੰਧਿਤ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਪੈਸਾ ਕਮਾਉਣ ਦੇ ਲਈ ਤੁਸੀਂ 5 ਜੁਲਾਈ ਨੂੰ ਇੱਕ ਗੁਲਾਬ ਦਾ ਪੌਦਾ ਲਿਆਉਣਾ ਹੈ ਤੇ ਰਾਤ ਨੂੰ ਰੋਜ਼ ਇੱਕ ਗਿਲਾਸ ਪਾਣੀ ਭਰ ਕੇ ਆਪਣੇ ਕੋਲ ਸੋਣਾ ਹੈ ਤੇ ਉਸੇ ਗਿਲਾਸ ਦੇ ਪਾਣੀ ਨੂੰ ਰੋਜ਼ ਗੁਲਾਬ ਦੇ ਪੌਦੇ ਤੇ ਪਾਣਾ ਹੈ। ਨਾਲ ਜੇ ਦੋ ਚਾਰ ਚਾਵਲ ਦੇ ਦਾਣੇ ਵੀ ਪਾ ਦੋਗੇ ਤਾਂ ਤੁਸੀਂ ਦੇਖੋਗੇ ਆਉਣ ਵਾਲੀ ਮੱਸਿਆ ਨੂੰ ਤੁਹਾਡੇ ਘਰ ਪੈਸਾ ਹੀ ਪੈਸਾ ਹੋਏਗਾ।